Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤੜਕਸਾਰ ਤਰਨਤਾਰਨ ਵਿੱਚ ਚੱਲੀਆਂ ਤਾੜ-ਤਾੜ ਗੋਲੀਆਂ, ਗੋਲੀਆਂ ਚੱਲਣ ਵਾਲੇ ਦੀ ਮੌਕੇ ਦੀ ਵੀਡੀਓ ਹੋਈ ਵਾਇਰਲ। ਵਾਲ-ਵਾਲ ਬਚਿਆ ਪਰਿਵਾਰ, ਇੱਕ ਬਜ਼ੁਰਗ ਜ਼ਖਮੀ। ਜ਼ਖਮੀ ਬਜ਼ੁਰਗ ਨੂੰ ਗੰਭੀਰ ਹਾਲਤ ਵਿੱਚ ਸਰਕਾਰੀ ਹਸਪਤਾਲ ਵਿਖੇ ਕਰਵਾਇਆ ਗਿਆ ਦਾਖਲ। ਜ਼ਮੀਨੀ ਵਿਵਾਦ ਨੂੰ ਲੈ ਕੇ ਹੋਈ ਸੀ ਲੜਾਈ, ਮਾਨਯੋਗ ਅਦਾਲਤ ਦੇ ਸਟੇ ਆਰਡਰ ਦੇ ਬਾਵਜੂਦ ਵੀ ਕੀਤਾ ਜਾ ਰਿਹਾ ਸੀ ਕਬਜ਼ਾ। ਦੱਸਦੇ ਕਿ ਇਹ ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਨੇੜਲੇ ਪਿੰਡ ਮਲੀਆ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਲੜਾਈ ਹੋਈ ਅਤੇ ਗੋਲੀ ਚੱਲ ਗਈ, ਜਿਸ ਦੌਰਾਨ ਇੱਕ ਬਜ਼ੁਰਗ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ, ਜਿਸ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਦ ਪੱਤਰਕਾਰਾਂ ਨੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਅਤੇ ਜਦ ਇਸ ਸੰਬੰਧੀ ਜਦ ਐਸਐਚਓ ਸਿਟੀ ਹਰਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਬਸਣ ਸਿੰਘ ਹੈ ਜੀ।
ਕੀ ਗੱਲ ਕੀ ਹੋਈ ਅੱਜ?
ਮਲਗੇ ਦਾ ਰਹਿਣ ਵਾਲਾ ਵਾਂ।
ਹੂੰ।
ਤੇ ਸਾਡਾ ਦੋ ਫੁੱਟ ਦਾ ਥਾਂ ਵਾ ਸਾਡਾ ਆਪਣੇ ਘਰ ਦੇ ਨਾਲ।
ਅੱਛਾ ਜੀ।
ਉਹ ਸਾਨੂੰ ਸਟੇ ਵੀ ਮਿਲਿਆ ਵਾ ਅਦਾਲਤ ਵੱਲੋਂ।
ਹੂੰ।
ਤੇ ਉਹਦੇ ਵਿੱਚ ਇਹਨਾਂ ਨੇ ਕਣਕ ਬੀਜਤੀ ਆ।
ਕਿੰਨੇ?
ਸੁਖਵਿੰਦਰ ਸਿੰਘ ਨੇ।
ਅੱਛਾ ਜੀ।
ਤੇ ਉਹ ਉਹ ਕਣਕ ਬੀਜ ਕੇ ਤੇ ਅੱਜ ਕੱਲ ਪੁਲਿਸ ਆਈ ਆ, ਉਹਨਾਂ ਨੂੰ ਸਮਝਾ ਕੇ ਗਈ ਆ ਵੀ ਇਹ ਪਾਣੀ ਨਾ ਲਾਇਓ, ਸਟੇ ਹੋਇਆ।
ਹੂੰ ਹੂੰ।
ਉਹਨਾਂ ਨੇ ਰਾ- ਤੜਕੇ ਪਾਣੀ ਲਾਤਾ ਵਾ।
ਹੂੰ।
ਜਦੋਂ ਪਾਣੀ ਲਾਇਆ ਤੇ ਮੈਂ ਵੇਖਣ ਗਿਆ ਤੇ ਪਾਣੀ ਲੱਗਾ ਵਾ, ਤੇ ਜਦੋਂ ਮੈਨੂੰ ਵੇਖਿਆ ਤੇ ਉਹ ਸਾਰਾ ਪਰਿਵਾਰ ਹੀ ਕਣਕ ਦੇ ਵਿੱਚ ਹੀ, ਚਿੱਕੜ ਦੇ ਵਿੱਚ ਹੀ ਭੱਜਾ ਆ ਤੇ ਉਹਨਾਂ ਆਉਂਦਿਆਂ ਹੀ ਮੇਰੇ ਦਾਤਰ ਤੇ ਪਿਸਤੌਲ ਹਥਿਆਰ ਉਹਨਾਂ ਦੇ ਕੋਲ ਆ।
ਹੂੰ। ਹੂੰ।
ਤੇ ਉਹਨੇ ਮੇਰੇ ਉਹਨਾਂ ਦੀ ਮਾਤਾ ਨੇ ਮੇਰੀ ਦਾੜੀ ਫੜ ਲਈ ਆ ਤੇ ਸੁਖਵਿੰਦਰ ਸਿੰਘ ਨੇ ਮੇਰੇ ਸਿਰ ਦੇ ਉੱਤੇ ਵਾਰ ਕੀਤਾ ਦਾਤਰ ਦਾ, ਪਰ ਮੈਂ ਗਾੜੀ ਬਾਂਹ ਕਰਤੀ ਆ ਤੇ ਉਹ ਮੇਰੀ ਬਾਂਹ ਦੇ ਵਿੱਚ ਵੱਜਾ।
ਹੂੰ।
ਤੇ ਉਹਨੇ ਗੋ- ਅਹ ਦੋ- ਦੇਵਪ੍ਰੀਤ ਸਿੰਘ ਦੇ ਦਾ ਭਤੀਜਾ ਵਾ, ਉਹਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਜਦੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੈਨੂੰ ਧੋਇਆ ਵਾ।
ਹੂੰ।
ਮੈਂ ਫਿਰ ਛੁੱਟ ਕੇ ਤੇ ਆਪਣੇ ਅੰਦਰ ਵੜ ਗਿਆ ਵਾਂ।
ਹੂੰ।
ਜੇ ਮੈਂ ਅੰਦਰ ਨਾ ਵੜਦਾ ਤੇ ਮੈਨੂੰ ਗੋਲੀ ਮਾਰ ਕੇ ਇਹਨਾਂ ਮਾਰ ਦੇਣਾ ਸੀ ਤੇ ਸਾਡੇ ਪਰਿਵਾਰ ਦਾ ਵੀ ਨੁਕਸਾਨ ਕਰ ਦੇਣਾ ਸੀ, ਕਿਉਂਕਿ ਉੱਥੇ ਦੁਨੀਆ ਬਹੁਤ ਮੌਜੂਦ ਆ ਜਦੋਂ ਇਹ ਫਾਇਰ ਹੋਏ ਆ।
ਹੂੰ। ਕਿੰਨੇ ਕਿੰਨੇ ਕੁ ਫਾਇਰ ਹੋ ਜਾਣਗੇ?
ਮੈਂ ਮੈਂ ਫਾਇਰ ਕੋਈ ਤਿੰਨ ਚਾਰ ਹੋਇਆ ਜੀ।
ਹੂੰ।
ਤੇ ਮੈਂ ਮੰਗ ਕਰਦਾ ਵਾਂ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਜੋ ਵੀ ਹੋਏ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ।
ਰਣਜੀਤ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਬਾਪੂ ਜੀ ਨਾਲ ਦਾ?
ਅ, ਇਹ ਮੇਰੇ ਪਿਤਾ ਜੀ ਸਰਦਾਰ ਵਸੰਤ ਸਿੰਘ, ਸਾਡਾ ਨਾ ਜੀ ਅ, ਗੁਆਂਢੀ ਹੈ ਸੁਖਵਿੰਦਰ ਸਿੰਘ ਪੁੱਤਰ ਸਰਵਣ ਸਿੰਘ। ਇਹਦੇ ਨਾਲ ਸਾਡਾ ਦੋ ਫੁੱਟ ਦਾ ਜਿਹੜਾ ਹੈ ਉਹ ਝਗੜਾ। ਇਹਨੇ ਪਿਛਲੀ ਵਾਰੀ ਅ, ਸਾਡੀ ਕੰਧ ਦੇ ਨਾਲ ਦੋ ਫੁੱਟ ਅਸੀਂ ਜਗ੍ਹਾ ਛੱਡੀ ਹੋਈ ਹੈ, ਉਹ ਅ, ਇਹਨੇ ਪਹਿਲਾਂ ਧੱਕੇ ਨਾਲ ਵਾਹੀ ਆ, ਸਾਡੀ ਮਿੱਟੀ ਲੱਗੀ ਹੋਈ ਸੀਗੀ, ਉਹਨੇ ਵਾਹ ਕੇ ਤੇ ਉਹਦੇ ਤੇ ਕਬਜ਼ਾ ਕੀਤਾ ਹੋਇਆ। ਅਸੀਂ ਮਾਣਯੋਗ ਅਦਾਲਤ ਦੇ ਵਿੱਚ ਕੋਰਟ ਅ, ਜਿਹੜਾ ਅਦਾਲਤ 'ਚ ਕੇਸ ਚੱਲਦਾ ਪਿਆ। ਅ, ਇਹਨੇ ਪਿਛਲੀ ਵਾਰ ਅ, ਜੋ ਮਾਣਯੋਗ ਕੋਰਟ ਔ- ਜਿਹੜੇ ਆਰਡਰ ਸੀਗੇ, ਸਟੇ ਆਰਡਰ ਲੱਗੇ ਹੋਏ ਨੇ, ਸਟੇ ਦਿੱਤਾ ਹੋਇਆ ਕੋਰਟ ਨੇ ਦੋ ਫੁੱਟ ਦੀ ਜਗ੍ਹਾ ਤੇ, ਤੇ ਇਹਨੇ ਕੋਰਟ ਦੀ ਪਰਵਾਹ ਨਹੀਂ ਕਰਦੇ ਹੋਏ ਇਹਨੇ ਉਹ ਜਗ੍ਹਾ ਵਾਹਤੀ। ਫਿਰ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਜਾਂ ਐਸਐਸਪੀ ਨੂੰ ਦਰਖਾਸਤ ਦਿੱਤੀ, ਜਿਹਦੀ ਉਹ ਇਨਕੁਆਇਰੀ ਹੋਈ, ਜਿਹਦੇ ਵਿੱਚ ਉਹ ਦੋਸ਼ੀ ਪਾਇਆ ਗਿਆ। ਜੇ ਉਹਦਾ ਜਵਾਬ ਨਹੀਂ ਦਿੱਤਾ, ਇਹਨੇ ਕੱਲ੍ਹ ਫੇਰ ਅ, ਕਣਕ ਬੀਜੀ ਹੋਈ ਆ, ਉਹਨੂੰ ਪਾਣੀ ਲਾ ਕੇ ਫੇਰ ਸਾਡੀਆਂ ਨੀਹਾਂ 'ਚ ਪਾਣੀ ਪਾ ਦਿੱਤਾ, ਜਿਹਦੇ ਅਸੀਂ ਮਿਣਤੀ ਕਰ ਰਹੇ ਸੀਗੇ ਵੀ ਸਾਡੀ ਦੋ ਫੁੱਟ ਜਗ੍ਹਾ ਜਿਹੜੀ ਉਹਦੇ 'ਚ ਪਾਣੀ ਲਾ ਕੇ ਸਾਡੀ ਨੀਂਹ 'ਚ ਜਿਹੜਾ ਪਾਣੀ ਵੇਖ ਰਹੇ ਸੀਗੇ, ਇਹ ਸਾਡੇ ਆਣ ਕੇ ਗਲ ਪੈ ਗਿਆ। ਇਹਦੇ ਕੋਲ ਤੇਜ਼ ਹਥਿਆਰ ਸੀਗਾ। ਇੱਕ ਇਹਦਾ ਭਤੀਜਾ ਆ ਦੇਵਪ੍ਰੀਤ ਸਿੰਘ, ਜਿਹਨੇ ਗੋਲੀਆਂ ਚਲਾਈਆਂ ਨੇ, ਤੇ ਇਹਨਾਂ ਸਾਡੇ ਆਣ ਕੇ ਰਲ ਕੇ ਇਹਨਾਂ ਦੋਵਾਂ ਜਾਣਿਆਂ ਗੋਲੀਆਂ ਵੀ ਚਲਾਈਆਂ, ਤੇਜ਼ ਹਥਿਆਰ ਹਥਿਆਰ ਲੈ ਕੇ ਸਾਡੇ ਘਰ ਦੇ ਦਰਵਾਜ਼ੇ ਤੇ ਆਣ ਕੇ ਸਾਨੂੰ ਲਲਕਾਰਿਆ। ਸਾਡੇ ਸਾਰੇ ਪਰਿਵਾਰ ਨੂੰ ਇਹਨਾਂ ਨੇ ਜਿਹੜਾ ਆ ਉਹ ਅੰਦਰ ਵਾੜ ਛੱਡਿਆ, ਬਾਹਰ ਗੋਲੀਆਂ ਚਲਾਉਂਦੇ ਰਹੇ ਨੇ। ਤੇ ਉਹ ਅਸੀਂ ਹੁਣ ਬਾਪੂ ਜੀ ਸਾਡੇ ਦੇ ਵਾਹਵਾ ਸੱਟ ਲੱਗੀ ਹੋਈ ਹੈ, ਜਿਹਦੇ 'ਚ ਇੱਕ ਤੇਜ਼ ਧਾਰ ਹਥਿਆਰ ਕੋਈ ਮਾਰਿਆ ਇਹਨਾਂ, ਸ਼ਾਇਦ ਦਾਤਰ ਹੈ ਜਾਂ ਕੋਈ ਹੋਰ, ਇਹਨਾਂ ਕੋਲ ਵਾਹਵਾ ਹੀ ਹਥਿਆਰ ਸਾਰੇ ਅ, ਜਿਹੜੇ ਆ ਆ ਕੇ ਪੈ ਗਏ।
ਕੋਈ ਗੋਲੀ ਲੱਗੀ ਹੈ?
ਨਹੀਂ, ਗੋਲੀ ਨਹੀਂ ਲੱਗੀ ਜੀ। ਗੋਲੀ ਇਹਨਾਂ ਨੇ ਚਲਾਈਆਂ ਜ਼ਰੂਰ ਹੈ, ਪਰ ਅਸੀਂ ਬਚਾਅ ਕਰਦੇ ਹੋਏ ਅੰਦਰ ਵੜ ਕੇ ਡਰਦੇ।
ਕਿੰਨੇ ਕੁ ਫਾਇਰ ਹੋਏ ਉਹਨਾਂ ਦੇ?
ਅ, ਪੰਜ ਕੁ ਦੇ ਕਰੀਬ ਫਾਇਰ ਹੋਏ ਜੀ, ਤਿੰਨ ਤੋਂ ਪੰਜ ਦੇ।
ਅੱਛਾ ਜੀ।
ਹਾਂਜੀ।
ਜਿਹਨੇ ਗੋਲੀ ਚਲਾਈ ਉਹਦਾ ਕੀ ਨਾਂ ਹੈ ਤੇ ਜਿਹੜਾ ਜਿਹੜਾ ਝਗੜਾ ਹੋ ਗਿਆ ਉਹਨਾਂ?
ਉਹਦਾ ਨਾਂ ਦੇਵਪ੍ਰੀਤ ਸਿੰਘ ਹੈ ਜੀ। ਵੇਖੋ, ਝਗੜਾ ਸੁਖਵਿੰਦਰ ਸਿੰਘ ਪੁੱਤਰ ਸਰਵਨ ਸਿੰਘ, ਇਹ ਭਤੀਜਾ ਲੱਗਦਾ ਜੀ ਦੇਵਪ੍ਰੀਤ ਸਿੰਘ ਇਹਦਾ।
ਤੇ ਇਹ ਵਾਕਿਆ ਕਿੱਥੇ ਪੈਂਦਾ ਹੈ?
ਵਾਕਿਆ ਮਲੀਆ ਜੀ, ਮਲੀਆ ਸਰਕਾਰੀ ਸਕੂਲ ਦੇ ਸਾਹਮਣੇ ਜੀ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਸਾਰੇ ਮੁਲਾਜ਼ਮ ਹਾਂ ਤੇ ਸਾਨੂੰ ਸਾਡੇ ਜਾਨ, ਇੱਕ ਤਾਂ ਸਾਡਾ ਘਰ ਡੇਗ ਕੇ ਸਾਡੇ ਪਰਿਵਾਰ ਨੂੰ ਖਤਰਾ ਆ, ਜਿਹਦਾ ਅਸੀਂ ਮਾਣਯੋਗ ਕੋਰਟ ਦਾ ਆਸਰਾ ਲੈਂਦੇ ਹਾਂ, ਤੇ ਪ੍ਰਸ਼ਾਸਨ ਦੇ ਇਹ ਗੱਲ ਧਿਆਨ 'ਚ ਹੈ ਤੇ ਸਾਨੂੰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੇ ਬਾਪੂ ਜੀ ਦੀ ਜਾਨ ਬਚਾਈ ਜਾਵੇ।